ਨੋਟਬੰਦੀ ਤੋਂ ਬਾਅਦ ਜਿੱਥੇ ਆਮ ਲੋਕਾਂ ਨੂੰ ਖੁਦ ਦੇ ਪੈਸੇ ਲਈ ਪਰੇਸ਼ਾਨ ਹੋਣਾ ਪੈ ਰਿਹਾ ਹੈ, ਉੱਥੇ ਹੀ ਨਸ਼ੇ ਦੇ ਸੌਦਾਗਰਾਂ ਦੇ ਕੋਲ ਇਹ ਨਵੀਂ ਕਰੰਸੀ ਪਹਿਲਾਂ ਤੋਂ ਹੀ ਪਹੁੰਚ ਚੁੱਕੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਏ, ਜਿੱਥੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਤਿੰਨ ਨਸ਼ਾ ਤਸਕਰਾਂ ਤੋਂ 15.5 ਲੱਖ ਰੁਪਏ ਬਰਾਮਦ ਕੀਤੇ। ਜ਼ਬਤ ਕੀਤੀ ਗਈ ਨਕਦੀ ਦੇ ਵਿੱਚ 12 ਲੱਖ ਰੁਪਏ ਨਵੀਂ ਕਰੰਸੀ ਯਾਨੀ ਕਿ 2000 ਦੇ ਨੇ। ਮੁਲਜ਼ਮਾਂ ਦੇ ਕੋਲੋਂ 600 ਗ੍ਰਾਮ ਹੈਰੋਇਨ ਵੀ ਬਰਾਮਦ ਹੋਈ। ਇਹਨਾਂ ਤਸਕਰਾਂ ਦੇ ਬਾਰੇ ਬੀਤੀ 15 ਤਰੀਕ ਨੂੰ ਗ੍ਰਿਫਤਾਰ ਕੀਤੇ ਗਏ ਗੁਰਨਾਮ ਸਿੰਘ ਨਾਂ ਦੇ ਇੱਕ ਤਸਕਰ ਨੇ ਇਤਲਾਹ ਦਿੱਤੀ ਸੀ।
पिछले दिनों जब हमने एक स्मगलर को पकड़ा था, गुरनाम सिंह, उसके कनेक्शन में एक वाइटल इन्फॉर्मेशन हमको हमारे सोर्सेज से मिली कि जो लड़के भागे हुए थे उन्होंने किसी स्मगलर्स को कंसाइनमेंट दी हुई है और वो उसको डिलीवर भी करना चाह रहे हैं। और इस इंफॉर्मेशन के ऊपर हमने अमृतसर में इन लड़कों को, तीन लोगों को, स्मगलर्स को पकड़ा। नॉर्मली जो है वो उनकी रिकवरी हो पाती थी या पकड़े जाते थे जो कंज्यूमर होते थे। पहली बार इसके अंदर जो स्मगलर्स हैं उनको हमने पकड़ने में कामयाबी हासिल की है। तो ये जो नेटवर्क है इसको बस्ट करने में एक बड़ा ब्रेक थ्रू है ये।
ਦੂਜੇ ਪਾਸੇ ਅੰਮ੍ਰਿਤਸਰ ਦੇ ਹੀ ਅਟਾਰੀ ਇਲਾਕੇ ਅਧੀਨ ਆਉਂਦੇ ਘਰਿੰਡਾ ਤੋਂ 1,20,000 ਦੀ ਜਾਲੀ ਕਰੰਸੀ ਬਰਾਮਦ ਕੀਤੀ ਗਈ। 2000 ਦੇ ਨਵੇਂ ਨੋਟਾਂ ਦੀ ਇਸ ਜਾਲੀ ਕਰੰਸੀ ਸਮੇਤ ਨਿਰਮਲ ਕੌਰ ਅਤੇ ਮਹਿਤਾਬ ਸਿੰਘ ਨਾਂ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਔਰਤ ਪਹਿਲਾਂ ਵੀ ਤਸਕਰੀ ਦੇ ਕੇਸ ਵਿੱਚ ਨਾਮਜ਼ਦ ਸੀ।
ਇੱਕ ਨਿਰਮਲ ਕੌਰ ਨਾਮ ਦੀ ਲੇਡੀ ਆ ਖੈਰੇ ਪਿੰਡ ਦੀ, ਇਹਦੇ ਖਿਲਾਫ ਪਹਿਲਾਂ ਵੀ ਕਈ ਇਹ ਗੈਰ ਕਾਨੂੰਨੀ ਕੰਮਾਂ 'ਚ ਇਨਵੋਲਵ ਆ ਤੇ ਵੀ ਇਹਦੇ ਕੋਲੇ ਵੀ ਆਪਣਾ ਜਾਲੀ ਕਰੰਸੀ ਜਾਂ ਹੀਰੋਇਨ ਹੋਣ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ। ਤਾਂ ਪੁਲਿਸ ਪਾਰਟੀ ਜਦ ਰੇਡ ਕਰਨ ਲਈ ਇਹਦੇ ਘਰ ਜਾ ਰਹੀ ਸੀ ਤਾਂ ਇਹਦੇ ਆਪਣਾ ਸਾਹਮਣੇ ਮਤਲਬ ਕਿ ਇੱਕ ਇਹਨੂੰ ਕਿਉਂਕਿ ਪਹਿਲਾਂ ਆਈਡੈਂਟੀਫਾਈ ਕਰਦੀ ਸੀ ਪੁਲਿਸ ਪਾਰਟੀ, ਇੱਕ ਹੋਰ ਸਿੱਖ ਨੌਜਵਾਨ ਸੀਗਾ, ਉਹ ਮੋਟਰਸਾਈਕਲ ਚਲਾ ਰਿਹਾ ਸੀ, ਇਹ ਮਗਰ ਬੈਠੀ ਸੀ। ਦੋਵਾਂ ਨੂੰ ਪੁੱਛ ਕੇ ਰਾਉਂਡ ਅਪ ਕੀਤਾ ਗਿਆ, ਚੈੱਕ ਕੀਤਾ ਗਿਆ ਤਾਂ ਉੱਥੇ ਦੋਵਾਂ ਕੋਲੋਂ ਫੇਕ ਕਰੰਸੀ ਨਿਕਲੀ ਆ ਅਰਾਊਂਡ 60-60 ਹਜ਼ਾਰ ਦੇ ਦੋਵਾਂ ਤੋਂ। ਇੱਕ ਕੋਲੇ ਲਿਫਾਫੇ 'ਚ ਪਾਈ ਸੀ ਤੇ ਇੱਕ ਦੇ ਜਿਹੜਾ ਸਿੱਖ ਨੌਜਵਾਨ ਸੀ ਉਹਨੇ ਆਪਦੀ ਪੈਂਟ 'ਚ ਪਾਏ ਹੋਏ ਸੀਗੇ। ਕਿਉਂਕਿ ਇਹ ਜਿਹੜੀ ਲੇਡੀ ਆ ਇਹਦੇ ਮੁੰਡੇ ਐਨਡੀਪੀਐਸ ਇਨਵੋਲਵ ਨੇ, ਪਹਿਲਾਂ ਵੀ ਪਰਚੇ ਨੇ। ਸੋ ਅਸੀਂ ਇਸ ਚੀਜ਼ ਨੂੰ ਵੀ ਚੈੱਕ ਕਰਾਂਗੇ ਵੀ ਕਿਤੇ ਇਹ ਬਾਰਡਰ ਤੋਂ ਪਾਰ ਤਾਂ ਨਹੀਂ ਕਰੰਸੀ ਆਈ ਕਰਕੇ।